ਹੈਲੋ ਸਟੂਡੈਂਟਸ, ਸਤਿ ਸ਼੍ਰੀ ਅਕਾਲ ਜੀ। ਮੈਂ ਰੁਪਿੰਦਰ ਸਵਾਗਤ ਕਰਦੀ ਹਾਂ hi fi exam study ਦੇ ਆਫੀਸ਼ੀਅਲ ਚੈਨਲ ਤੇ। ਉਮੀਦ ਹੈ ਕਿ ਤੁਹਾਡੀ ਸਭ ਦੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਵੇਗੀ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ ਪੰਜਾਬੀ ਟੈਸਟ ਨੰਬਰ 20 ਦਾ ਪ੍ਰਸ਼ਨ ਨੰਬਰ 1। ਪੰਜਾਬੀ ਕਿੱਸਾ ਕਾਵਿ ਦੇ ਮੁੱਖ ਛੰਦ ਹਨ। ਆਪਸ਼ਨ ਨੰਬਰ 1 ਬੈਂਤ, ਸੋਰਠਾ, ਕਵਿਤ। ਆਪਸ਼ਨ ਨੰਬਰ 2 ਮਾਤਰਿਕ, ਕਲੀ, ਨਿਸ਼ਾਨੀ। 3 ਵਾਰਣਿਕ, ਦੋਹਰਾ, ਸਿਰਖੰਡੀ। 4 ਬੈਂਤ, ਕਲੀ, ਦਵਈਆ। ਪ੍ਰਸ਼ਨ ਨੰਬਰ 1 ਦੇ ਲਈ ਸਹੀ ਉੱਤਰ ਦਿਓ ਜੀ। ਪੰਜਾਬੀ ਕਿੱਸਾ ਕਾਵਿ ਦੇ ਮੁੱਖ ਛੰਦ ਹਨ। ਆਪਸ਼ਨ ਨੰਬਰ 4 ਸਹੀ ਹੈ ਜੀ, ਬੈਂਤ, ਕਲੀ, ਦਵਈਆ। ਬੈਂਤਾਂ ਦੇ ਵਿੱਚ ਵਾਰਿਸ ਦੀ ਹੀਰ ਲਿਖੀ ਗਈ ਸੀ, ਕਲੀ ਦੇ ਵਿੱਚ ਭਗਵਾਨ ਦਾਸ ਨੇ ਹੀਰ ਲਿਖੀ ਸੀ, ਦਵਈਏ ਦੇ ਵਿੱਚ ਦਮੋਦਰ ਨੇ ਹੀਰ ਲਿਖੀ ਸੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 2 ਤੇ। ਕਿੱਸਾ ਹੀਰ ਵਾਰਿਸ ਵਿੱਚ ਪ੍ਰਸਤੁਤ ਹੈ। ਆਪਸ਼ਨ ਨੰਬਰ 1 ਇਸ਼ਕ ਦਾ ਵਿਦਰੋਹੀ ਰੂਪ, 2 ਇਸ਼ਕ ਦਾ ਸਵਾਧੀਨਤਾ ਵਾਲਾ ਸਰੂਪ, 3 ਇਸ਼ਕ ਦਾ ਵਿਯੋਗ ਵਾਲਾ ਰੂਪ, 4 ਕੋਈ ਵੀ ਨਹੀਂ। ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰੋ ਜੀ। ਕਿੱਸਾ ਹੀਰ ਵਾਰਿਸ ਵਿੱਚ ਪ੍ਰਸਤੁਤ ਹੈ। ਆਪਸ਼ਨ ਨੰਬਰ 1 ਸਹੀ ਆ ਜੀ, ਇਸ਼ਕ ਦਾ ਵਿਦਰੋਹੀ ਰੂਪ। ਪ੍ਰਸ਼ਨ ਨੰਬਰ 3, ਵਾਰਿਸ ਸ਼ਾਹ ਨਾ ਮੁੜਾਂਗੀ ਰੰਝੇਟੜੇ ਤੋਂ, ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ। ਇਹਨਾਂ ਸਤਰਾਂ ਵਿੱਚ ਹੀਰ ਬਾਪ ਦੇ ਬਾਪ ਦਾ ਬਾਪ ਕਿਸ ਨੂੰ ਕਹਿੰਦੀ ਹੈ? ਆਪਸ਼ਨ ਨੰਬਰ 1 ਸਮਾਜ ਨੂੰ, 2 ਪਰਿਵਾਰ ਨੂੰ, 3 ਭਰਾਵਾਂ ਨੂੰ, 4 ਚਾਚੇ ਤਾਇਆਂ ਨੂੰ। ਪ੍ਰਸ਼ਨ ਨੰਬਰ 3 ਲਈ ਸਹੀ ਉੱਤਰ ਦਿਓ ਜੀ। ਵਾਰਿਸ ਸ਼ਾਹ ਨਾ ਮੁੜਾਂਗੀ ਰੰਝੇਟੜੇ ਤੋਂ, ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ। ਇਹਨਾਂ ਸਤਰਾਂ ਦੇ ਵਿੱਚ ਹੀਰ ਬਾਪ ਦੇ ਬਾਪ ਦਾ ਬਾਪ ਸਮਾਜ ਨੂੰ ਕਹਿੰਦੀ ਹੈ। ਪ੍ਰਸ਼ਨ ਨੰਬਰ 4, ਸਭ ਤੋਂ ਪਹਿਲਾਂ ਪੀਲੂ ਦਾ ਮਿਰਜ਼ਾ ਸਾਹਿਬਾ ਪੂਰਨ ਰੂਪ ਵਿੱਚ ਕਿਸ ਕਿਤਾਬ ਵਿੱਚ ਛਪਿਆ? Option number 1 romantic tale of Punjab, 2 legend of the Punjab, 3 Bambiha Bol, 4 ਕੋਈ ਨਹੀਂ। ਆਫ ਤੋਂ ਬਾਅਦ ਦਾ ਹੈ। ਪ੍ਰਸ਼ਨ ਨੰਬਰ 4 ਲਈ ਉੱਤਰ ਕਰੋ ਜੀ। ਸਭ ਤੋਂ ਪਹਿਲਾਂ ਪੀਲੂ ਦਾ ਮਿਰਜ਼ਾ ਸਾਹਿਬਾ ਪੂਰਨ ਰੂਪ ਵਿੱਚ ਕਿਸ ਕਿਤਾਬ ਵਿੱਚ ਛਪਿਆ? ਸਹੀ ਉੱਤਰ ਹੈ ਜੀ ਆਪਣੇ ਕੋਲੇ option number 1 romantic tale of Punjab. ਇਹ ਕਿਤਾਬ ਕਿਹਨਾਂ ਦੀ ਹੈ? ਇਹ ਕਿਤਾਬ ਹੈਗੀ ਆ ਇਸ ਵਿੱਚ ਆ ਜਿਹੜਾ ਮਿਰਜ਼ਾ ਸਾਹਿਬਾ ਦਾ ਕਿੱਸਾ ਪੂਰਨ ਰੂਪ ਵਿੱਚ ਮਿਲਦਾ, ਜੋ ਦਾ ਲੀਜੈਂਡ ਆਫ ਪੰਜਾਬ ਹੋਈ ਆ।
ਇਹਦੇ ਵਿੱਚ ਅਧੂਰਾ ਕਿੱਸਾ। ਤੇ ਗੁਰਮੁਖੀ ਦੀ ਗੱਲ ਕਰੀਏ ਅਗਰ, ਗੁਰਮੁਖੀ ਦੇ ਵਿੱਚ ਜਿਹੜੀ ਬੰਬੀਹਾ ਬੋਲ ਪੁਸਤਿਕਾ, ਇਹਦੇ ਵਿੱਚ ਬਾਬਾ ਬਲਵੰਤ ਸਿੰਘ ਨੇ ਮਿਰਜ਼ਾ ਸਾਹਿਬਾਂ ਨੂੰ ਪੂਰਨ ਰੂਪ ਵਿੱਚ ਲਿਖਿਆ ਸੀਗਾ। ਪ੍ਰਸ਼ਨ ਨੰਬਰ 5, ਕਿਸ ਨੂੰ ਪ੍ਰੋਫੈਸਰ ਲੋਕਨਾਥ ਨੇ ਪੰਜਾਬੀ ਨਾਟਕ ਦਾ ਰੁਸਤਮੇ ਹਿੰਦ ਕਿਹਾ ਹੈ? ਆਪਸ਼ਨ ਨੰਬਰ 1 ਨਵਤੇਜ ਪ੍ਰੀਤ ਲੜੀ, 2 ਬਲਵੰਤ ਗਾਰਗੀ, 3 ਚਰਨਦਾਸ ਸਿੱਧੂ, 4 ਆਈਸੀ ਨੰਦਾ। ਪ੍ਰਸ਼ਨ ਨੰਬਰ 5 ਦੇ ਲਈ ਸਹੀ ਉੱਤਰ ਦਿਓ ਜੀ। ਕਿਸ ਨੂੰ ਪ੍ਰੋਫੈਸਰ ਲੋਕਨਾਥ ਨੇ ਪੰਜਾਬੀ ਨਾਟਕ ਦਾ ਰੁਸਤਮੇ ਹਿੰਦ ਕਿਹਾ ਹੈ? ਆਪਸ਼ਨ ਨੰਬਰ 2 ਸਹੀ ਹੈ ਜੀ, ਬਲਵੰਤ ਗਾਰਗੀ। ਪ੍ਰਸ਼ਨ ਨੰਬਰ 6, ਜੀਵਨੀ ਦੀ ਰੂਪਗਤ ਵਿਸ਼ੇਸ਼ਤਾ ਹੈ। ਤੁਹਾਡੇ ਕੋਲ 4 ਆਪਸ਼ਨਸ ਨੇ, ਸਹੀ ਉੱਤਰ ਲੌਕ ਕਰੋ ਜੀ। ਆਪਸ਼ਨ ਨੰਬਰ 1 ਇਤਿਹਾਸ ਤੇ ਗਲਪ, 2 ਬਿਰਤਾਂਤ ਤੇ ਨਾਟਕ, 3 ਰੋਮਾਂਸ ਤੇ ਯਥਾਰਥ, 4 ਕੋਈ ਵੀ ਨਹੀਂ। ਪ੍ਰਸ਼ਨ ਨੰਬਰ 6 ਲਈ ਉੱਤਰ ਦਿਓ ਜੀ। ਆਪਸ਼ਨ ਨੰਬਰ 1 ਸਹੀ ਹੈ, ਇਤਿਹਾਸ ਤੇ ਗਲਪ। ਵਾਕ ਵਿੱਚ ਦੋ ਬਿੰਦੀ ਡੈਸ਼ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਆਪਸ਼ਨ ਨੰਬਰ 1 ਕੌਮੇ ਦੀ ਠੀਕ ਵਰਤੋਂ ਲਈ, 2 ਕਹੇ ਹੋਏ ਸ਼ਬਦਾਂ ਦੀ, 3 ਉਪਵਾਕਾਂ ਨੂੰ ਜੋੜਨ ਲਈ, 4 ਵੇਰਵਾ ਦੇਣ ਲਈ। ਪ੍ਰਸ਼ਨ ਨੰਬਰ 7 ਲਈ ਉੱਤਰ ਕਰੋ ਜੀ। ਵਾਕ ਵਿੱਚ ਦੋ ਬਿੰਦੀ ਡੈਸ਼ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਵੇਰਵਾ ਦੇਣ ਲਈ। ਆਪਸ਼ਨ ਨੰਬਰ 4 ਸਹੀ ਹੈ। ਪ੍ਰਸ਼ਨ ਨੰਬਰ 8, ਜ਼ਹਿਰੀਲੇ ਹਾਸੇ ਵਾਰਤਕ ਰਚਨਾ ਦਾ ਕਰਤਾ ਹੈ। ਆਪਸ਼ਨ ਨੰਬਰ 1 ਗੁਰਨਾਮ ਸਿੰਘ ਧੀਰ, 2 ਸੂਬਾ ਸਿੰਘ, 3 ਪਿਆਰਾ ਸਿੰਘ ਦਾਤਾ, 4 ਹਰਿੰਦਰ ਸਿੰਘ ਰੂਪ। ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਦਿਓ ਜੀ। ਜ਼ਹਿਰੀਲੇ ਹਾਸੇ ਵਾਰਤਕ ਰਚਨਾ ਦਾ ਕਰਤਾ ਹੈ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2 ਸੂਬਾ ਸਿੰਘ। ਸੂਬਾ ਸਿੰਘ ਹਾਸਰਸੀ ਰਾਈਟਰ ਹੋਏ ਨੇ। ਪ੍ਰਸ਼ਨ ਨੰਬਰ 9, TR Vinod ਦੇ ਲਿਖੇ ਖੋਜ ਪੱਤਰ ਦੀ ਕਿਤਾਬ ਆਧੁਨਿਕ ਪੰਜਾਬੀ ਕਿਸ ਨੇ ਸੰਪਾਦਿਤ ਕੀਤੀ? ਸੰਪਾਦਿਤ ਕੀਤੀ ਪੁੱਛਿਆ। ਆਪਸ਼ਨ ਨੰਬਰ 1 ਸੁਰਿੰਦਰ ਕੁਮਾਰ ਦਵੇਸ਼ਵਰ, 2 ਹਰਭਜਨ ਸਿੰਘ ਭਾਟੀਆ, 3 ਰਾਮ ਸਰੂਪ ਅਣਖੀ, 4 ਬਚਿੰਤ ਕੌਰ। ਸਹੀ ਉੱਤਰ ਲੌਕ ਕਰੋ ਜੀ ਪ੍ਰਸ਼ਨ ਨੰਬਰ 9 ਦੇ ਲਈ। TR Vinod ਦੇ ਲਿਖੇ ਖੋਜ ਪੱਤਰ ਦੀ ਕਿਤਾਬ ਆਧੁਨਿਕ ਪੰਜਾਬੀ ਕਿਸ ਨੇ ਸੰਪਾਦਿਤ ਕੀਤੀ? ਆਪਸ਼ਨ ਨੰਬਰ 1 ਸਹੀ ਹੈ ਜੀ ਆਪਣੇ ਕੋਲੇ, ਸੁਰਿੰਦਰ ਕੁਮਾਰ ਦਵੇਸ਼ਵਰ।
ਪ੍ਰਸ਼ਨ ਨੰਬਰ 10, ਹਾਸ਼ਮ ਸ਼ਾਹ ਦੀ ਯਾਦ ਵਿੱਚ ਥਰਪਾਲ ਵਿਖੇ ਕਿਹੜਾ ਮੇਲਾ ਲੱਗਦਾ ਹੈ? ਕਈ ਜਗ੍ਹਾ ਥਾਰਪਾਲ ਵੀ ਬੋਲਿਆ ਜਾਂਦਾ। ਆਪਸ਼ਨ ਨੰਬਰ 1 ਪੀਰ ਦਾ ਮੇਲਾ, 2 ਫਕੀਰ ਦਾ ਮੇਲਾ, 3 ਉਰਸ ਦਾ ਮੇਲਾ, 4 ਸਾਰੇ ਹੀ। ਉੱਤਰ ਦਿਓ ਜੀ। ਪ੍ਰਸ਼ਨ ਨੰਬਰ 10 ਦੇ ਲਈ, ਹਾਸ਼ਮ ਸ਼ਾਹ ਦੀ ਯਾਦ ਵਿੱਚ ਥਰਪਾਲ ਵਿਖੇ ਕਿਹੜਾ ਮੇਲਾ ਲੱਗਦਾ ਹੈ? ਆਪਸ਼ਨ ਨੰਬਰ 3 ਸਹੀ ਹੈ ਜੀ, ਉਰਸ ਦਾ ਮੇਲਾ। ਪ੍ਰਸ਼ਨ ਨੰਬਰ 11, ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਦੀ ਕੁੱਲ ਗਿਣਤੀ ਕਿੰਨੀ ਹੈ? Option number 1 4, option number 2 5, 3 6, 4 3। ਪ੍ਰਸ਼ਨ ਨੰਬਰ 11 ਲਈ ਉੱਤਰ ਦਿਓ। ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਦੀ ਕੁੱਲ ਗਿਣਤੀ 5 ਹੈ। ਆਪਸ਼ਨ ਨੰਬਰ 2 ਸਹੀ ਹੈ। ਪੰਜ ਕਿਸਮਾਂ ਕਿਹੜੀਆਂ-ਕਿਹੜੀਆਂ ਨੇ? ਪਹਿਲੀ ਹੈ ਅਰਥ ਆਦੇਸ਼, 2 ਹੈ ਅਰਥ ਸੰਕੋਚ, 3 ਹੈ ਅਰਥ ਵਿਸਥਾਰ, 4 ਅਰਥ ਅਪਕਰਸ਼, 4 ਅਰਥ ਉਤਕਰਸ਼, 5 ਅਰਥ ਉਤਕਰਸ਼। ਠੀਕ ਹੈ ਜੀ, ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ 12 ਤੇ। ਜਿਹਨੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਉਹ ਲਾਈਕ ਕਰ ਦਿਓ ਜੀ। ਪ੍ਰਸ਼ਨ ਨੰਬਰ 12, ਅਰਥ ਉਤਕਰਸ਼ ਹੈ। ਆਪਸ਼ਨ ਨੰਬਰ 1 ਮਾੜੇ ਅਰਥਾਂ ਵਾਲੇ ਸ਼ਬਦਾਂ ਦਾ ਚੰਗੇ ਅਰਥਾਂ ਵੱਲ ਜਾਣਾ, 2 ਚੰਗੇ ਅਰਥਾਂ ਵਾਲੇ ਸ਼ਬਦਾਂ ਦਾ ਮਾੜੇ ਅਰਥਾਂ ਵੱਲ ਜਾਣਾ, 3 ਕਿਸੇ ਸ਼ਬਦ ਦੇ ਖੇਤਰ ਦਾ ਵੱਧ ਜਾਣਾ, 4 ਕਿਸੇ ਸ਼ਬਦ ਦੇ ਖੇਤਰ ਦਾ ਘਟ ਜਾਣਾ। ਪ੍ਰਸ਼ਨ ਨੰਬਰ 12 ਲਈ ਉੱਤਰ ਚੁਣੋ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਮਾੜੇ ਅਰਥਾਂ ਵਾਲੇ ਸ਼ਬਦਾਂ ਦਾ ਚੰਗੇ ਅਰਥਾਂ ਵੱਲ ਜਾਣਾ। ਅੱਗੇ ਆ ਗਿਆ ਆਪਣੇ ਕੋਲ ਪ੍ਰਸ਼ਨ ਨੰਬਰ 13, ਅਰਥ ਉਤਕਰਸ਼ ਦੀ ਉਦਾਹਰਨ ਹੈ। ਅਰਥ ਉਤਕਰਸ਼ ਕੀ ਹੈ, ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਫਿਰ ਹੀ ਤੁਸੀਂ ਉਹਦੀ ਉਦਾਹਰਨ ਚੁਣ ਸਕੋਗੇ। ਅਰਥ ਉਤਕਰਸ਼ ਹੈ, ਆਪਾਂ ਪਿਛਲੀ ਕੁਐਸਚਨ ਦੇ ਵਿੱਚ ਉਹਦਾ ਆਨਸਰ ਲਗਾਇਆ 12 ਦੇ ਵਿੱਚ, ਮਾੜੇ ਅਰਥਾਂ ਤੋਂ ਚੰਗੇ ਅਰਥਾਂ ਵੱਲ ਜਾਣਾ। ਤਾਂ ਇਹਦਾ ਸਹੀ ਉੱਤਰ ਹੈ ਆਪਸ਼ਨ ਨੰਬਰ 3 ਬਾਬੂ। ਜੋ ਬਾਬੂ ਸ਼ਬਦ ਆ, ਪਿਛਲੇ ਟਾਈਮ ਦੇ ਵਿੱਚ ਬਾਬੂ ਨੂੰ ਬਾਂਦਰ ਕਿਹਾ ਜਾਂਦਾ ਸੀ। ਅੱਜ ਕੱਲ੍ਹ ਇਹਦਾ ਅਰਥ ਆ ਜਿਹੜਾ ਅਫਸਰ ਤੋਂ ਲਿਆ ਜਾਂਦਾ। ਤਾਂ ਇਹ ਮਾੜੇ ਅਰਥਾਂ ਤੋਂ ਸਹੀ ਅਰਥਾਂ ਵੱਲ ਗਿਆ, ਬਾਂਦਰ ਤੋਂ ਅਫਸਰ ਤੱਕ ਦਾ ਇਹਨੇ ਸਫ਼ਰ ਤੈਅ ਕੀਤਾ, ਇਸ ਲਈ ਅਰਥ ਉਤਕਰਸ਼ ਦੀ ਸਹੀ ਉਦਾਹਰਨ ਆ ਬਾਬੂ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ 14 ਤੇ। ਸ਼ਬਦ ਸ਼ਕਤੀਆਂ ਕਿਸ ਸੰਪਰਦਾਇ ਦਾ ਆਧਾਰ ਹਨ?
ਆਪਸ਼ਨ ਨੰਬਰ 1 ਰਸ, 2 ਧੁਨੀ, 3 ਅਲੰਕਾਰ, 4 ਰੀਤੀ। ਪ੍ਰਸ਼ਨ ਨੰਬਰ 14 ਦੇ ਲਈ ਸਹੀ ਉੱਤਰ ਦਿਓ ਜੀ। ਸ਼ਬਦ ਸ਼ਕਤੀਆਂ ਕਿਸ ਸੰਪਰਦਾਇ ਦਾ ਆਧਾਰ ਹਨ? ਇਹ ਮਾਸਟਰ ਕੇਡਰ ਦੇ ਪੇਪਰ ਦੇ ਵਿੱਚ ਪੁੱਛਿਆ ਗਿਆ ਕੁਐਸਚਨ ਆ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2 ਧੁਨੀ। ਧੁਨੀ ਦਾ ਸੰਸਥਾਪਕ ਕੌਣ ਆ? ਆਨੰਦਵਰਧਨ। ਠੀਕ ਹੈ ਜੀ। 672 ਦੇ ਵਿੱਚ ਇਹ ਰਚਨਾ ਕੀਤੀ ਗਈ ਸੀ ਧਵਨਿਆਲੋਕ, ਜਿਹਦੇ ਵਿੱਚ ਤਿੰਨ ਸ਼ਬਦ ਸ਼ਕਤੀਆਂ ਦੱਸੀਆਂ ਗਈਆਂ ਨੇ, ਅਭਿਧਾ, ਲਕਸ਼ਣਾ, ਵਿਅੰਜਨਾ। ਅਭਿਧਾ ਕੀ ਹੁੰਦੀ ਆ? ਇਹਦੇ ਵਿੱਚ ਕੋਸ਼ੀ ਅਰਥ ਹੁੰਦੇ ਹਨ। ਲਕਸ਼ਣਾਂ ਦੇ ਵਿੱਚ ਸੰਕੇਤ ਕੀਤਾ ਜਾਂਦਾ, ਵਿਅੰਜਨਾਂ ਦੇ ਵਿੱਚ ਬਹੁ ਅਰਥ ਹੁੰਦੇ ਨੇਗੇ। ਪ੍ਰਸ਼ਨ ਨੰਬਰ 15, ਨਿਉਵਤ ਵਜੀ ਸੁਬਹ ਸਿਉ ਚੱਲਣ ਕਾ ਕਰ ਸਾਜ ਸ਼ਲੋਕ ਵਿੱਚ ਜੀਵਨ ਦੇ ਕਿਹੜੇ ਪੱਖ ਨੂੰ ਦਰਸਾਇਆ ਗਿਆ ਹੈ? ਆਪਸ਼ਨ ਨੰਬਰ 1 ਖੁਸ਼ੀ ਤੇ ਉਲਾਸ, 2 ਜੀਵਨ ਦੀ ਪਕਿਆਈ, 3 ਨਾਸ਼ਮਾਨਤਾ ਤੇ ਛਿਣਭੰਗਤਾ, 4 ਕੋਈ ਵੀ ਨਹੀਂ। ਸਹੀ ਉੱਤਰ ਲਗਾਓ ਜੀ, ਆਪਣਾ ਉੱਤਰ ਚੁਣੋ ਪ੍ਰਸ਼ਨ ਨੰਬਰ 15 ਦੇ ਲਈ। ਨਿਉਵਤ ਵਜੀ ਸੁਬਹ ਸਿਉ ਚੱਲਣ ਕਾ ਕਰ ਸਾਜ ਸ਼ਲੋਕ ਵਿੱਚ ਜੀਵਨ ਦੇ ਕਿਹੜੇ ਪੱਖ ਨੂੰ ਦਰਸਾਇਆ? ਆਪਸ਼ਨ ਨੰਬਰ 3 ਸਹੀ ਹੈ ਜੀ, ਨਾਸ਼ਮਾਨਤਾ ਤੇ ਛਿਣਭੰਗਤਾ। ਪ੍ਰਸ਼ਨ ਨੰਬਰ 16, ਸਿਆਲਾਂ ਦੀਆਂ ਧੂਣੀਆਂ ਦਾ ਰਚੇਤਾ ਹੈ? ਆਪਸ਼ਨ ਨੰਬਰ 1 ਗਿਆਨੀ ਗੁਰਦਿੱਤ ਸਿੰਘ, 2 ਪਿਆਰਾ ਸਿੰਘ ਪਦਮ, 3 ਰਘੁਵੀਰ ਢੰਡ, 4 ਕਪੂਰ ਸਿੰਘ ਘੁੰਮਣ। ਆਪਣਾ ਸਹੀ ਉੱਤਰ ਚੁਣੋ ਜੀ। ਸਿਆਲਾਂ ਦੀਆਂ ਧੂਣੀਆਂ ਦਾ ਰਚੇਤਾ ਹੈ ਗਿਆਨੀ ਗੁਰਦਿੱਤ ਸਿੰਘ। ਆਪਸ਼ਨ ਨੰਬਰ 1 ਸਹੀ ਹੈ ਜੀ। ਗਿਆਨੀ ਗੁਰਦਿੱਤ ਸਿੰਘ ਦਾ ਜਨਮ ਆ ਜਿਹੜਾ 24 ਜਨਵਰੀ 1923 ਨੂੰ ਹੋਇਆ ਸੀ। 1923 ਦੇ ਵਿੱਚ ਮੀਠੇਵਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਗਿਆਨੀ ਗੁਰਦਿੱਤ ਸਿੰਘ ਦੀ ਬਹੁਤ ਹੀ ਮਸ਼ਹੂਰ ਰਚਨਾ ਮੇਰਾ ਪਿੰਡ, ਜਿਹਦੇ ਵਿੱਚ ਮਾਲਵੇ ਦੇ ਖੇਤਰ ਦੇ ਜੀਵਨ ਤੇ ਸੰਸਕ੍ਰਿਤੀ ਨੂੰ ਪੇਸ਼ ਕੀਤਾ ਗਿਆ। ਪ੍ਰਸ਼ਨ ਨੰਬਰ 17, ਰਾਣੋ ਦੁੱਗਲ ਦੀ ਕਿਸ ਕਹਾਣੀ ਦੀ ਪਾਤਰ ਹੈ? 1 ਮੰਡਕੂ, 2 ਉੱਚੀ ਅੱਡੀ ਦੀ ਗੁਰਗਾਬੀ, 3 ਨੰਗਾ ਸੱਚ, 4 ਸਰਦਾਰ। ਪ੍ਰਸ਼ਨ ਨੰਬਰ 17 ਲਈ ਉੱਤਰ ਕਰੋ ਜੀ। ਰਾਣੋ ਦੁੱਗਲ ਦੀ ਕਿਸ ਕਹਾਣੀ ਦੀ ਪਾਤਰ ਹੈ? ਆਪਸ਼ਨ ਨੰਬਰ 2 ਸਹੀ ਹੈ ਜੀ, ਉੱਚੀ ਅੱਡੀ ਦੀ ਗੁਰਗਾਬੀ।
ਪ੍ਰਸ਼ਨ ਨੰਬਰ 18, ਬੌਧਿਕ ਕਵਿਤਾ ਦੀ ਲੀਹ ਨੂੰ ਕਿਸ ਨੇ ਤੋਰਿਆ? ਆਪਸ਼ਨ ਨੰਬਰ 1 ਦਵਿੰਦਰ ਸਿੰਘ, 2 ਪ੍ਰੀਤਮ ਸਿੰਘ ਸਫੀਰ, 3 ਅਵਤਾਰ ਸਿੰਘ ਆਜ਼ਾਦ, 4 ਮੋਹਨ ਸਿੰਘ। ਪ੍ਰਸ਼ਨ ਨੰਬਰ 18 ਲਈ ਸਹੀ ਉੱਤਰ ਲੌਕ ਕਰੋ ਜੀ। ਬੌਧਿਕ ਕਵਿਤਾ ਦੀ ਲੀਹ ਨੂੰ ਕਿਸ ਨੇ ਤੋਰਿਆ? ਸਹੀ ਉੱਤਰ ਹੈ ਜੀ ਆਪਣੇ ਕੋਲ ਪ੍ਰੀਤਮ ਸਿੰਘ ਸਫੀਰ, ਆਪਸ਼ਨ ਨੰਬਰ 2। ਪ੍ਰੀਤਮ ਸਿੰਘ ਸਫੀਰ ਹੋਏ ਨੇ ਜੋ, ਇਹਨਾਂ ਨੇ ਖੁੱਲ੍ਹੀ ਕਵਿਤਾ, ਰੁਬਾਈਆਂ, ਕਵਿਤਾ ਰਾਹੀਂ ਰੇਖਾ ਚਿੱਤਰ ਲਿਖੇ ਤੇ ਗੀਤ ਵੀ ਲਿਖੇ। ਇਹ ਇਹਨਾਂ ਦੀ ਸਪੈਸ਼ਲਿਟੀ ਸੀ, ਕਵਿਤਾ ਰਾਹੀਂ ਰੇਖਾ ਚਿੱਤਰ ਲਿਖਣੇ। ਪ੍ਰਸ਼ਨ ਨੰਬਰ 19, ਚਿੰਤਨ ਦੀ ਦੁਨੀਆ ਵਿੱਚ ਡੈਸ਼ ਤਬਦੀਲੀ ਦੀ ਰਫ਼ਤਾਰ ਅਸਲੋਂ ਧੀਮੀ ਹੈ। 1 ਉਪਭੋਗਤਾਵਾਦ, 2 ਗਿਣਾਤਮਕ, 3 ਮੰਡੀ, 4 ਗੁਣਾਤਮਕ। ਸਹੀ ਉੱਤਰ ਲੌਕ ਕਰੋ ਜੀ। ਚਿੰਤਨ ਦੀ ਦੁਨੀਆ ਵਿੱਚ ਡੈਸ਼ ਤਬਦੀਲੀ ਦੀ ਰਫ਼ਤਾਰ ਅਸਲੋਂ ਧੀਮੀ ਹੈ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 4 ਗੁਣਾਤਮਕ। ਪ੍ਰਸ਼ਨ ਨੰਬਰ 20, ਸੂਲਾਂ ਦਾ ਸਾਲਣ ਰਚਨਾ ਕਿਸ ਦੀ ਹੈ? ਆਪਸ਼ਨ ਨੰਬਰ 1 ਖਾਲਿਦ ਹੁਸੈਨ, 2 ਗੁਰਦੇਵ ਸਿੰਘ ਰੁਪਾਣਾ, 3 ਨਿਰੰਜਨ ਤਸਨੀਮ, 4 ਕਿਰਪਾਲ ਕਜ਼ਾਕ। ਪ੍ਰਸ਼ਨ ਨੰਬਰ 20 ਲਈ ਸਹੀ ਉੱਤਰ ਦਿਓ ਜੀ। ਸੂਲਾਂ ਦਾ ਸਾਲਣ ਰਚਨਾ ਕਿਸ ਦੀ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਖਾਲਿਦ ਹੁਸੈਨ। ਜੋ ਖਾਲਿਦ ਹੁਸੈਨ ਹੋਏ ਨੇ, ਇਹਨਾਂ ਨੂੰ 2021 ਦੇ ਵਿੱਚ ਭਾਰਤੀ ਸਾਹਿਤ ਅਕੈਡਮੀ ਅਵਾਰਡ ਮਿਲਿਆ ਸੂਲਾਂ ਦਾ ਸਾਲਣ ਲਈ। ਜੇ ਸੂਲਾਂ ਦਾ ਸਾਲਣ ਦੀ ਵਿਧਾ ਪੁੱਛੀ ਜਾਵੇ ਤਾਂ ਇਹ ਹੈ ਨਿੱਕੀ ਕਹਾਣੀ। ਕੀ ਹੈ ਜੀ? ਨਿੱਕੀ ਕਹਾਣੀ। ਪ੍ਰਸ਼ਨ ਨੰਬਰ 21, ਐਲੀਮੈਂਟਸ ਆਫ ਪੋਇਟਰੀ ਕਿਸ ਦੀ ਰਚਨਾ ਹੈ? Option number 1 George Lukacs, 2 Halliday, 3 Robert Souls, 4 Jung. Elements of poetry ਕਿਸ ਦੀ ਰਚਨਾ ਹੈ? ਆਪਸ਼ਨ ਨੰਬਰ 3 ਸਹੀ ਹੈ ਜੀ ਆਪਣੇ ਕੋਲੇ, ਰੋਬਰਟ ਸੋਲਜ਼। ਪ੍ਰਸ਼ਨ ਨੰਬਰ 22, ਰਬਾਬ ਮੰਗਾਉਣਾ ਦਾ ਬਿਰਤਾਂਤ ਦੀ ਵਿਧਾ ਕੀ ਹੈ? ਆਪਸ਼ਨ ਨੰਬਰ 1 ਵਾਰਤਿਕ, 2 ਕਵਿਤਾ, 3 ਕਿੱਸਾ, 4 ਗੀਤ। ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਕਰੋ ਜੀ। ਰਬਾਬ ਮੰਗਾਉਣਾ ਦਾ ਬਿਰਤਾਂਤ ਦੀ ਵਿਧਾ ਕੀ ਹੈ? ਇਹ ਵਾਰਤਿਕ ਆ ਜੀ। ਜੇ ਪੁੱਛ ਲਿਆ ਜਾਵੇ ਕਿਹਨਾਂ ਦੀ ਵਾਰਤਿਕ ਹੈ ਤਾਂ ਤੁਸੀਂ ਉੱਤਰ ਦਿਓਗੇ ਗਿਆਨੀ ਦਿੱਤ ਸਿੰਘ ਦੀ ਆ, ਗਿਆਨੀ ਦਿੱਤ ਸਿੰਘ ਦੀ।
ਇੱਕ ਗਿਆਨੀ ਗੁਰਦਿੱਤ ਸਿੰਘ ਹੋਏ ਨੇ, ਇਹ ਗਿਆਨੀ ਦਿੱਤ ਸਿੰਘ ਦੀ ਗੱਲ ਹੋ ਰਹੀ ਹੈ। ਪ੍ਰਸ਼ਨ ਨੰਬਰ 13, ਵੀਰ ਨੂੰ ਬੀਰ ਕਿਸ ਉਪਬੋਲੀ ਵਿੱਚ ਬੋਲਿਆ ਜਾਂਦਾ ਹੈ? ਆਪਸ਼ਨ ਨੰਬਰ 1 ਮਾਝੀ, 2 ਦੁਆਬੀ, 3 ਪੁਆਧੀ, 4 ਮਲਵਈ। ਪ੍ਰਸ਼ਨ ਨੰਬਰ 23 ਲਈ ਉੱਤਰ ਚੁਣੋ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2 ਦੁਆਬੀ, ਦੁਆਬੀ ਦੇ ਵਿੱਚ ਬੋਲਿਆ ਜਾਂਦਾ। ਪ੍ਰਸ਼ਨ ਨੰਬਰ 24, ਚੇਤਨ ਤੌਰ ਤੇ ਮਾਰਕਸਵਾਦੀ ਧਾਰਾ ਅਪਣਾਉਣ ਵਾਲਾ ਕਵੀ ਹੈ। ਆਪਸ਼ਨ ਨੰਬਰ 1 ਸੰਤ ਸਿੰਘ ਸੇਖੋਂ, 2 ਜਗਤਾਰ, 3 ਬਾਬਾ ਬਲਵੰਤ, 4 ਸੁਰਜੀਤ ਪਾਤਰ। ਸਹੀ ਉੱਤਰ ਲੌਕ ਕਰੋ ਜੀ। ਚੇਤਨ ਤੌਰ ਤੇ ਮਾਰਕਸਵਾਦੀ ਧਾਰਾ ਅਪਣਾਉਣ ਵਾਲਾ ਕਵੀ ਹੈ ਆਪਣੇ ਕੋਲੇ ਆਪਸ਼ਨ ਨੰਬਰ 3 ਸਹੀ ਆ, ਬਾਬਾ ਬਲਵੰਤ ਸਿੰਘ ਜੀ। ਪ੍ਰਸ਼ਨ ਨੰਬਰ 25, ਚੰਡੀ ਦੀ ਵਾਰ ਦੀ ਭਾਸ਼ਾ ਹੈ। ਆਪਸ਼ਨ ਨੰਬਰ 1 ਮਾਝੀ, 2 ਦੁਆਬੀ, 3 ਲਹਿੰਦੀ, 4 ਬ੍ਰਿਜ। ਸਹੀ ਉੱਤਰ ਲਾਓ ਜੀ। ਚੰਡੀ ਦੀ ਵਾਰ ਦੀ ਭਾਸ਼ਾ ਹੈ ਆਪਣੇ ਕੋਲੇ ਦੁਆਬੀ, ਆਪਸ਼ਨ ਨੰਬਰ 2 ਸਹੀ ਹੈ। ਜੋ ਚੰਡੀ ਦੀ ਵਾਰ ਆ ਉਹ ਮੰਗਲਾਚਰਨ ਨਾਲ ਸ਼ੁਰੂ ਹੁੰਦੀ ਆ। ਇਹਦੇ ਵਿੱਚ ਪਹਿਲੇ 10 ਗੁਰੂ ਸਾਹਿਬਾਨ ਜੀ ਨੂੰ ਧਿਆਇਆ ਗਿਆ, ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਇੱਦਾਂ ਕਰਕੇ 10 ਗੁਰੂ ਸਾਹਿਬਾਨ ਜੀ ਨੂੰ ਧਿਆਇਆ ਗਿਆ। ਪਰ ਮੂਲ ਕਥਾ ਦੇ ਵਿੱਚ, ਜੋ ਇਸ ਦੀ ਮੂਲ ਕਥਾ, ਉਹਦੇ ਵਿੱਚ ਮੰਗਲਾਚਰਨ ਨਹੀਂ, ਮੂਲ ਕਥਾ ਮਾਰਕੰਡੇ ਪੁਰਾਣ ਦੀ ਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ। ਇਹਦੇ ਵਿੱਚ ਭਗਤੀ ਅਤੇ ਵੀਰ ਰਸ ਦੋਨੋਂ ਨੇ, 54 ਪੌੜੀਆਂ ਨੇ ਅਤੇ ਪਹਿਲੀਆਂ 5 ਪੌੜੀਆਂ ਤੋਂ ਬਾਅਦ ਇੱਕ ਦੋਹਰਾ ਆਉਂਦਾ। ਕਈ ਲੋਕ ਦੋਹਰੇ ਨੂੰ ਵਿੱਚ ਹੀ ਗਿਣ ਕੇ 55 ਪੌੜੀਆਂ ਕਹਿ ਦਿੰਦੇ ਆ, ਪਹਿਲੀਆਂ 5 ਪੌੜੀਆਂ ਤੋਂ ਬਾਅਦ ਦੋਹਰਾ ਆਉਂਦਾ। ਇੱਥੇ ਹੀ ਆਪਣਾ ਟੈਸਟ ਹੁੰਦਾ ਅੱਜ ਦਾ ਖਤਮ। ਅਤੇ ਤੁਸੀਂ ਮੈਨੂੰ ਦੱਸੋਗੇ ਕਮੈਂਟ ਬਾਕਸ ਦੇ ਵਿੱਚ ਤੁਹਾਡੇ 25 ਦੇ ਵਿੱਚੋਂ ਕਿੰਨੇ ਕੁਐਸਚਨਸ ਨੇ ਜਿਹੜੇ ਸਹੀ ਗਏ ਨੇ। ਜੇ ਕਲਾਸ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ ਜੀ, ਮਿਲਦੇ ਆ ਅਗਲੀ ਕਲਾਸ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।